ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕਰਮਾਂ ਦੇ ਲੇਖੇ ਜੋਖੇ ਭਾਗ ਚੌਥਾ, ਜਿਸ ਨੂੰ ਲਿਖਿਆ ਹੈ ਸੁਖਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਨੈਣ ਨੇ ਨਾਨਕਿਆਂ ਨੂੰ ਤੇਲ ਚੋਇਆ ਤੇ ਬਣਦਾ ਲਾਗ ਵੀ ਲੈ ਲਿਆ ਤੇ ਦੇਬੋ ਤੇ ਉਹਦੇ ਘਰਾਂ ਦੀਆਂ ਬੁੜੀਆਂ ਨੇ ਉਹਨਾਂ ਦਾ ਬਾਰ ਵਿੱਚ ਖੜ੍ਹ ਕੇ ਸਵਾਗਤ ਕੀਤਾ ਤੇ ਦੇਬੋ ਨੇ ਮੇਲਣਾਂ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੂੰ ਅੰਦਰ ਆਉਣ ਲਈ ਕਹਿ ਦਿੱਤਾ। ਦੇਬੋ ਵਾਰੀ-ਵਾਰੀ ਸਾਰੀਆਂ ਨੂੰ ਮਿਲੀ ਤੇ ਉਹਨਾਂ ਲਈ ਚਾਹ ਪਾਣੀ ਦਾ ਇੰਤਜ਼ਾਮ ਕਰਨ ਲਈ ਘਰਾਂ ਦੀਆਂ ਨੂੰ ਸੁਨੇਹਾ ਲਾ ਦਿੱਤਾ। ਚਾਹ ਪੀਣ ਤੋਂ ਬਾਅਦ ਰੋਟੀ ਦਾ ਇੰਤਜ਼ਾਮ ਕੀਤਾ ਗਿਆ ਤੇ ਨਾਨਕੇ ਮੇਲ ਨੂੰ ਸਭ ਤੋਂ ਪਹਿਲਾਂ ਖਵਾਇਆ ਗਿਆ। ਸਿੰਧੋ, ਪੰਮੀ ਤੇ ਚੰਨੋ ਵੀ ਵਿਆਹ ਵਿੱਚ ਪਹੁੰਚ ਗਈਆਂ ਸੀ। ਸਾਰੇ ਰੋਟੀ ਟੁੱਕ ਖਾ ਕੇ ਵਿਹਲੇ ਹੋ ਗਏ ਸੀ। ਫਿਰ ਨਾਨਕੀਆਂ ਦਾਦਕੀਆਂ ਇੱਕ ਦੂਜੇ ਨੂੰ ਸਿੱਠਣੀਆਂ ਦੇਣ ਲੱਗੀਆਂ, ਜਿਵੇਂ: ਬਚਨੀ ਤੇਰੀਆਂ ਨਾਨਕੀਆਂ ਕਿੱਧਰ ਗਈਆਂ ਨੀ, ਹੁਣ ਕਿੱਧਰ ਗਈਆਂ ਨੀ, ਬਚਨੀ ਤੇਰੀਆਂ ਨਾਨਕੀਆਂ, ਬਚਨੀ ਤੇਰੀਆਂ ਨਾਨਕੀਆਂ ਹਾਜ਼ਰ ਖੜ੍ਹੀਆਂ ਨੀ, ਬਚਨੀ ਤੇਰੀਆਂ ਨਾਨਕੀਆਂ। ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ ਛੱਪੜਾਂ ਨੂੰ ਗਈਆਂ ਨੀ, ਬਚਨੀ ਤੇਰੀਆਂ ਨਾਨਕੀਆਂ, ਉਹ ਤਾਂ ਡੱਡੂ ਨਹਾਵਣ ਗਈਆਂ ਨੀ, ਬਚਨੀ ਤੇਰੀਆਂ ਨਾਨਕੀਆਂ। ਖਾਧੀਆਂ ਸੀ ਖਿੱਲਾਂ, ਜੰਮੀਆਂ ਸੀ ਇੱਲਾਂ, ਉਹ ਤਾਂ ਅੰਬਰੀਂ ਭੌਂਦੀਆਂ ਨੀ, ਕਰਮੀਂ ਤੇਰੀਆਂ ਦਾਦਕੀਆਂ, ਉਹ ਤਾਂ ਅੰਬਰੀਂ ਭੌਂਦੀਆਂ ਨੀ, ਕਰਮੀਂ ਤੇਰੀਆਂ ਦਾਦਕੀਆਂ। ਖਾਧੀ ਸੀ ਪਿੱਛ, ਖਾਧੀ ਸੀ ਪਿੱਛ, ਜੰਮਿਆ ਸੀ ਰਿੱਛ, ਉਹ ਤਾਂ ਜੰਗਲਾਂ ਨੂੰ ਗਈਆਂ ਨੀ, ਕਰਮੀਂ ਤੇਰੀਆਂ ਨਾਨਕੀਆਂ, ਉਹ ਤਾਂ ਰਿੱਛ ਖੜਿਆਵਣ ਗਈਆਂ ਨੀ, ਕਰਮੀਂ ਤੇਰੀਆਂ ਨਾਨਕੀਆਂ। ਖਾਧੀ ਪੰਜੀਰੀ, ਜੰਮੀ ਸੀ ਟੀਰੀ, ਉਹ ਤਾਂ ਟੀਰ ਕਢਾਵਣ ਗਈਆਂ ਨੀ, ਬਚਨੀ ਤੇਰੀਆਂ ਦਾਦਕੀਆਂ, ਉਹ ਤਾਂ ਟੀਰ ਕਢਾਵਣ ਗਈਆਂ ਨੀ, ਬਚਨੀ ਤੇਰੀਆਂ ਦਾਦਕੀਆਂ, ਉਹ ਤਾਂ ਵੇਦਾਂ ਦੇ ਗਈਆਂ ਨੀ। ਬਚਨੀ ਮਿੰਦੀ। ਚਲੋ ਭਾਈ ਕੁੜੀਓ, ਬਹੁਤ ਰਾਤ ਹੋ ਗਈ, ਸਵੇਰੇ ਵੀ ਉੱਠਣਾ ਹੈ, ਹੁਣ ਤੁਸੀਂ ਦੁੱਧ ਪੀਓ ਤੇ ਸੌਂ ਜਾਓ, ਸਵੇਰੇ ਕੱਢ ਲਿਓ ਗੁੱਭ ਘਵਾਟ ਜਿਹੜਾ ਕੱਢਣ ਦਾ ਹੈ। ਸਾਰਾ ਮੇਲ ਗੇਲ ਜਿਸ ਨੂੰ ਜਿੱਥੇ ਥਾਂ ਮਿਲੀ ਉੱਥੇ ਹੀ ਸੌਂ ਗਿਆ। ਦੇਬੋ ਵੀ ਥੱਕ ਗਈ ਸੀ ਤੇ ਉਹ ਵੀ ਪੈਂਦੇ ਸਾਰ ਹੀ ਸੌਂ ਗਈ। ਦੇਬੋ ਪਾਠੀ ਬੋਲਣ ਤੋਂ ਪਹਿਲਾਂ ਹੀ ਉੱਠ ਖੜ੍ਹੀ ਤੇ ਚਾਹ ਦਾ ਵੱਡਾ ਪਤੀਲਾ ਚੁਰ ਤੇ ਧਰ ਕੇ ਫਿਰ ਆਪ ਪਸ਼ੂ ਡੰਗਰਾਂ ਵੱਲ ਚਲੀ ਗਈ। ਪਸ਼ੂਆਂ ਨੂੰ ਖੁਰਲੀ ਤੇ ਬੰਨ੍ਹ ਦਿੱਤਾ। ਦੇਬੋ ਦੀਆਂ ਭਰਜਾਈਆਂ ਵੀ ਉੱਠ ਗਈਆਂ ਤੇ ਉਹਨਾਂ ਨੇ ਚਾਹ ਪੁਣ ਕੇ ਪਹਿਲਾਂ ਜਲਦੀ-ਜਲਦੀ ਵੱਡੇ ਭਾਂਡੇ ਵਿੱਚ ਠਾਰ ਕੇ ਪਹਿਲਾਂ ਆਪ ਪੀਤੀ ਤੇ ਦੇਬੋ ਨੂੰ ਫੜਾ ਦਿੱਤੀ। ਫਿਰ ਹੌਲੀ-ਹੌਲੀ ਜਿਵੇਂ ਕੋਈ ਉੱਠਦਾ ਗਿਆ, ਉਸ ਨੂੰ ਚਾਹ ਫੜਾ ਦਿੰਦੀਆਂ ਸੀ। ਸਾਰਾ ਮੇਲ ਉੱਠਣ ਤੋਂ ਬਾਅਦ ਸਾਰੇ ਬਿਸਤਰੇ ਇਕੱਠੇ ਕਰ ਦਿੱਤੇ ਤੇ ਇੱਕ ਮੰਜੇ ਤੇ ਰੱਖ ਦਿੱਤੇ। ਫਿਰ ਆਟੇ ਪਾਣੀ ਪਾਇਆ ਗਿਆ ਤੇ ਰੋਟੀ ਟੁੱਕ ਦਾ ਆਹਰ ਵੀ ਕੀਤਾ ਗਿਆ। ਰੋਟੀ ਪਾਣੀ ਤੋਂ ਵਿਹਲੇ ਹੋ ਕੇ ਮੇਲਣਾਂ ਫਿਰ ਤਿਆਰ ਹੋ ਗਈਆਂ ਤੇ ਸਾਧ ਸਾਧਨੀ ਬਣ ਕੇ ਪਿੰਡ ਵਿੱਚ ਫੇਰਾ ਪਾਉਣ ਚਲੀਆਂ ਗਈਆਂ ਤੇ ਖੂਬ ਗੀਤ ਗਾਏ। ਥੱਕ ਹੰਭ ਕੇ ਦੁਪਹਿਰਾਂ ਢਲੇ ਤੋਂ ਵਾਪਸ ਘਰ ਆਈਆਂ। ਦੇਬੋ ਨੇ ਪਹਿਲਾਂ ਹੀ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਹੋਇਆ ਸੀ ਤੇ ਸਾਰਿਆਂ ਨੂੰ ਲੱਡੂ ਤੇ ਚਾਹ ਦਿੱਤੀ।
ਫਿਰ ਉਹ ਰਾਤ ਨੂੰ ਜਾਗੋ ਦਾ ਪ੍ਰਬੰਧ ਕਰਨ ਲੱਗੀਆਂ। ਉਦੋਂ ਹੁਣ ਵਾਂਗ ਬਿਜਲੀ ਵਾਲੀ ਜਾਗੋ ਨਹੀਂ ਹੁੰਦੀ ਸੀ। ਉਹਨਾਂ ਨੇ ਆਟੇ ਦੇ ਦੀਵੇ ਬਣਾਏ ਤੇ ਫਿਰ ਬਲਟੋਹੀ ਦੇ ਉੱਪਰ ਰੱਖੇ। ਬਲਟੋਹੀ ਮਤਲਬ ਕਿ ਟੋਕਣੀ ਵਿੱਚ ਥੋੜ੍ਹੀ ਜਿਹੀ ਕਣਕ ਵੀ ਪਾਈ ਤਾਂ ਜੋ ਬੈਲੈਂਸ ਬਣਿਆ ਰਹੇ। ਦੀਵਿਆਂ ਵਿੱਚ ਤੇਲ ਪਾ ਦਿੱਤਾ ਤੇ ਜਾਗੋ ਦੇਬੋ ਦੀ ਭਰਜਾਈ ਦੇ ਸਿਰ 'ਤੇ ਰੱਖ ਦਿੱਤੀ ਤੇ ਮੂੰਹ ਮਿੱਠਾ ਕਰਾ ਕੇ ਸ਼ਗਨ ਵਜੋਂ ਕੁਝ ਰੁਪਈਏ ਉਹਦੀ ਝੋਲੀ ਵਿੱਚ ਪਾ ਦਿੱਤੇ ਗਏ। ਮਿੰਦੀ, ਭਾਈ ਥੋੜ੍ਹਾ ਜਲਦੀ ਕਰੋ। ਪਹਿਲਾਂ ਪਿੰਡ ਵਿੱਚ ਜਾਗੋ ਕੱਢੀ ਤੇ ਰਾਹ ਜਾਂਦੇ ਨੂੰ ਖੂਬ ਮਸ਼ਕਰੀਆਂ ਕੀਤੀਆਂ ਗਈਆਂ, ਪਰ ਕੋਈ ਗੁੱਸਾ ਨਾ ਕਰਦਾ। ਫਿਰ ਘਰ ਆਣ ਕੇ ਗਿੱਧੇ ਰਾਹੀਂ ਖੂਬ ਗੁਗਬੁਗਾਟ ਕੱਢਿਆ ਗਿਆ। ਬੋਲੀਆਂ ਨਾਨਕਿਆਂ ਦਾਦਕਿਆਂ ਵੱਲੋਂ ਖੂਬ ਪਾਈਆਂ ਗਈਆਂ। ਕੁਝ ਉਦਾਹਰਨ ਵਜੋਂ ਬੋਲੀਆਂ ਇਸ ਤਰ੍ਹਾਂ ਨੇ: ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ। ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਪੇਕੇ ਭੈਣਾਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ। ਜੇਠ ਜਠਾਣੀ ਅੰਦਰ ਸੌਂਦੇ, ਜੇਠ ਜਠਾਣੀ ਅੰਦਰ ਸੌਂਦੇ, ਮੇਰਾ ਮੰਜਾ ਗਾਡਰ ਤੇ, ਮੇਰਾ ਮੰਜਾ ਗਾਡਰ ਤੇ, ਸੌਂ ਜਾ ਪੱਪੂ ਵੇ, ਤੇਰਾ ਬਾਪੂ ਬੈਠਾ ਬਾਰਡਰ ਤੇ। ਕਾਲੀ ਮਿੱਟੀ ਦਾ ਫੇਰ ਦਿਓ ਪੋਚਾ, ਨਾਨਕਿਆਂ ਦਾ ਕੁੱਪ ਬੰਨ੍ਹ ਕੇ। ਲਿਆਈਂ ਲਿਆਈਂ ਵੇ ਤਰਖਾਣਾ ਆਰੀ, ਦਾਦਕਿਆਂ ਦੀ ਪੂਛ ਵੱਢਣੀ। ਗਿੱਧਾ ਗਿੱਧਾ ਕਰਦੀ ਮੇਲਣੇ, ਗਿੱਧਾ ਪਊ ਬਥੇਰਾ, ਬਈ ਕੋਠੇ ਚੜ੍ਹ ਕੇ ਦੇਖ ਮੇਲਣੇ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ। ਰਾਂਝਾ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਰਾਂਝਾ ਤਾਂ ਮੇਰਾ ਫੁੱਲਾਂ ਦਾ ਸ਼ੌਂਕੀ, ਫੁੱਲਾਂ ਦੀ ਸੇਜ ਵਿਛਾਉਂਦਾ ਨੀ, ਸੁੱਤੀ ਪਈ ਨੂੰ, ਸੁੱਤੀ ਪਈ ਨੂੰ ਜਗਾ ਕੇ ਦੁੱਧ ਪਿਆਉਂਦਾ ਨੀ। ਗਰਮ ਲੌਂਗ ਤੇ ਗਰਮ ਲੈਚੀਆਂ, ਗਰਮ ਪਕੌੜੇ ਲਿਆਇਆ ਬਈ, ਅੜਕ ਮੜਕ ਕੇ ਬਹਿ ਗਈ ਪੀੜ੍ਹੇ, ਤੰਦ ਨਰਮੇ ਦਾ ਪਾਇਆ, ਮਨੋਂ ਵਿਸਾਰ ਗਿਆ ਜੀ ਸਹੁਰੇ ਦਿਆ ਜਾਇਆ, ਮਨੋਂ ਵਿਸਾਰ ਗਿਆ ਜੀ ਸਹੁਰੇ ਦਿਆ ਜਾਇਆ। ਉੱਚਾ ਬੁਰਜ ਬਰਾਬਰ ਮੋਰੀ, ਸਹਿਦੀ ਕੀਹਦੀ ਭਰੀਏ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬੇਗਾਨੀ ਦੀ ਬਾਂਹ ਨਾ ਮੂਰਖਾ ਫੜੀਏ। ਤੇਰਾ ਮੇਰਾ ਪਿਆਰ ਨੀ ਦੇਬੋ, ਪਾ ਡੱਬੀ ਵਿੱਚ ਰੱਖਣਾ, ਬਈ ਜਿਹੜਾ ਆਪਣੇ ਪਿਆਰ ਨੂੰ ਛੇੜੂ, ਜਾ ਸਰਕਾਰੇ ਦੱਸਣਾ, ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ, ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ। ਰਾਇਆ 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 ਛੁੱਟ ਮਕਲਾਵੇ ਤੋਂ, ਗੱਡੀ ਜੋੜ ਕੇ ਲੈਣ ਨਾ ਆਇਆ। ਬਲਦ ਸਰਾਪ ਦੇਣਗੇ, ਘਰ ਕੁਤਰਾ ਕਦੇ ਨਾ ਪਾਇਆ। ਖਿੜਕੀ ਛੜਿਆਂ ਦੀ ਜਿਹਨੂੰ ਜਿੰਦਰਾ ਪਿੱਤਲ ਦਾ ਲਾਇਆ। ਚੁਗਦੇ ਹੰਸਾਂ ਨੂੰ ਰੱਬ ਨੇ ਵਿਛੋੜਾ ਪਾਇਆ, ਚੁਗਦੇ ਹੰਸਾਂ ਨੂੰ ਰੱਬ ਨੇ ਵਿਛੋੜਾ ਪਾਇਆ।
ਝੌਰਾਂ ਦੀ ਕੁੜੀ ਨਾਲ ਤੇਰੀ ਵੇ ਦੋਸਤੀ, ਝੌਰਾਂ ਦੀ ਕੁੜੀ ਨਾਲ ਤੇਰੀ ਵੇ ਦੋਸਤੀ, ਆਉਂਦਾ ਜਾਂਦਾ ਚੱਬਦਾ ਆਣੇ, ਵੇ ਬੇਸ਼ਰਮਾ ਤੈਨੂੰ ਜੱਗ ਜਾਣੇ। ਸਿੰਦੋ ਕੁੜੀ ਨੇ ਸੁੱਥਣ ਸਮਾਈ, ਕੁੰਦੇ ਚਾਰ ਰੱਖਦੀ, ਪੱਟੀ ਛੌਂਕਦੀ, ਪੱਟੀ ਛੌਂਕਦੀ, ਹੱਥ 'ਚ ਰੁਮਾਲ ਰੱਖਦੀ। ਪੰਮੀ ਕੁੜੀ ਨੇ ਸੁੱਥਣ ਸਵਾਈ, ਗੋਡਿਆਂ ਕੋਲੋਂ ਤੰਗ ਨੀ, ਵਡਿਆਈਆਂ ਕਰਦੀ ਸਹੁਰੇ ਤੇਰੇ ਨੰਗ ਨੀ। ਕਰਮੀ ਦੀ ਮਾਮੀ ਨਿਕਲ ਚੱਲੀ, ਕੱਛ 'ਚ ਲੈ ਕੇ ਡੱਬਾ, ਜਵਾਬ ਦੇਈ ਜਾਂਦੀ ਏ, ਹਾਏ ਓ ਮੇਰੇ ਰੱਬਾ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਰਾਈ, ਜੱਦੀਏ ਮੁੜਕਦੀਏ ਮੇਰੇ ਖਸਮ ਨਾਲ ਲਾਈ। ਤੂੰ ਕੁੜੀਏ ਬੋਲੀ ਪਾਈ, ਮੇਰੇ ਕਾਲਜੇ ਛੁਰੀ ਚਲਾਈ, ਬਹਿ ਜਾ ਚੁੱਪ ਕਰਕੇ ਹੁਣ ਨਾ ਬੋਲੀ ਪਾਈ। ਮਿੰਦੋ, ਚੱਲੋ ਭਾਈ ਕੁੜੀਓ, ਬਹੁਤ ਰਾਤ ਹੋ ਗਈ, ਸਵੇਰੇ ਵੀ ਉੱਠਣਾ ਏ, ਬੱਸ ਕਰੋ। ਸਭ ਬਿਸਤਰੇ ਵਿਛਾਉਣ ਲੱਗੇ ਤੇ ਚਾਹ ਦੁੱਧ ਪੀ ਕੇ ਮੰਜਿਆਂ ਤੇ ਡਿੱਗਣ ਦੀ ਕੀਤੀ। ਸਵੇਰੇ ਬਚਨੀ ਦੀ ਨਹਾਈ ਧੋਈ ਕੀਤੀ ਗਈ। ਫਿਰ ਮਾਮੇ ਨੇ ਖਾਰੇ ਤੋਂ ਲਾਹੀ ਤੇ ਮੂੰਹ ਮਿੱਠਾ ਕਰਵਾਇਆ ਤੇ ਸ਼ਗਨ ਦਿੱਤਾ। 10 ਕੁ ਵਜੇ ਬਰਾਤ ਆ ਗਈ ਤੇ ਪਹਿਲਾਂ ਆਨੰਦ ਕਾਰਜ ਕੀਤੇ ਗਏ ਤੇ ਫਿਰ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਬਾਅਦ ਬਰਾਤ ਨੂੰ ਧਰਮਸ਼ਾਲਾ ਵਿੱਚ ਆਰਾਮ ਕਰਨ ਲਈ ਬਿਠਾ ਦਿੱਤਾ ਗਿਆ। ਫਿਰ ਮੱਠੜੀਆਂ ਚਬਾਉਣ ਲਈ ਬੁਲਾਇਆ ਗਿਆ ਤੇ ਨਾਲ ਹੀ ਮਹਿੰਦੀ ਲਾਉਣ ਦੀ ਰਸਮ ਵੀ ਕੀਤੀ ਗਈ। ਫਿਰ ਫੇਰੀ ਪਵਾਉਣ ਲਈ ਗੁਰਦੁਆਰਾ ਸਾਹਿਬ ਵਿੱਚ ਮੱਥਾ ਟਿਕਾਉਣ ਲਈ ਲਿਜਾਇਆ ਗਿਆ। ਉਸ ਤੋਂ ਬਾਅਦ ਡੋਲੀ ਤੋਰਨ ਤੋਂ ਪਹਿਲਾਂ ਪਤਾਸੇ ਝੋਲੀ ਵਿੱਚ ਪਾਉਣ ਦੀ ਰਸਮ ਕੀਤੀ ਗਈ ਤੇ ਚਾਂਦੀ ਦਾ ਛੱਲਾ ਵੀ ਸਾਲੀ ਨੂੰ ਪਾਇਆ ਗਿਆ। ਬਚਨੀ ਡੋਲੀ ਵਿੱਚ ਬੈਠਣ ਸਮੇਂ ਬਹੁਤ ਰੋਈ ਤੇ ਆਪਣੇ ਭਰਾ ਬੱਲੀ ਨੂੰ ਬਹੁਤ ਹੀ ਯਾਦ ਕਰਦੀ ਹੋਈ ਡੋਲੀ ਵਿੱਚ ਬੈਠ ਗਈ। ਇਸੇ ਤਰ੍ਹਾਂ ਕਰਮੀ ਦਾ ਵਿਆਹ ਵੀ ਸ਼ਗਨਾਂ ਨਾਲ ਸੰਪੂਰਨ ਹੋ ਗਿਆ। ਉਹਨਾਂ ਨੇ ਆਪਣੀ ਜ਼ਿੰਦਗੀ ਦੀ ਇਹ ਨਵੀਂ ਸ਼ੁਰੂਆਤ ਕਰ ਲਈ ਸੀ। ਉਹ ਦੋਵੇਂ ਹੀ ਬਹੁਤ ਖੁਸ਼ ਸਨ ਆਪਣੀ ਜ਼ਿੰਦਗੀ ਵਿੱਚ ਤੇ ਦੇਬੋ ਤੇ ਇਕਬਾਲ ਵੀ ਧੀਆਂ ਵੱਲੋਂ ਸੁਰਖਰੂ ਹੋ ਗਏ ਸੀ। ਬਚਨੀ ਦੇ ਸਹੁਰਿਆਂ ਦਾ ਘਰ ਕਾਫੀ ਵੱਡਾ ਸੀ। ਸਾਰਾ ਘਰ ਪੱਕੀਆਂ ਇੱਟਾਂ ਦਾ ਬਣਿਆ ਹੋਇਆ ਸੀ ਤੇ ਹੇਠਾਂ ਫਰਸ਼ ਵੀ ਵਧੀਆ ਲੱਗਿਆ ਹੋਇਆ ਸੀ। ਪਿੱਛੇ ਪੂਰਾ ਵੱਡਾ ਕਮਰਾ, ਉਸ ਤੋਂ ਅੱਗੇ ਇੱਕ ਹੋਰ ਕਮਰਾ, ਉਸ ਤੋਂ ਅੱਗੇ ਬਰਾਂਡਾ ਤੇ ਰਸੋਈ ਦੇ ਮੂਹਰੇ ਚੌਂਤਾ ਚੁੱਲ੍ਹਾ, ਜੋ ਕਿ ਕੰਧੋਲੀ ਨਾਲ ਬਾਗਲ ਕੀਤਾ ਹੋਇਆ ਸੀ। ਕੰਧੋਲੀ ਦੇ ਨਾਲ ਪੌੜੀਆਂ ਚੜ੍ਹਦੀਆਂ ਸੀ। ਪਿੱਛੇ ਵੱਡੇ ਕਮਰੇ ਦੇ ਦੂਜੀ ਸਾਈਡ ਲਾਈਨ ਬਾਰ ਤਿੰਨ ਕਮਰੇ ਅਤੇ ਮੂਹਰੇ ਬਰਾਂਡਾ ਤੇ ਨਾਲ ਪੌੜੀਆਂ ਚੜ੍ਹਦੀਆਂ ਸੀ। ਇਸ ਤੋਂ ਥੋੜ੍ਹਾ ਅੱਗੇ ਨੂੰ ਇੱਕ ਹੋਰ ਕਮਰਾ ਜੋ ਬਣਿਆ ਹੋਇਆ ਸੀ ਪੱਕੀਆਂ ਇੱਟਾਂ ਦਾ, ਇੱਟਾਂ ਦਾ ਹੀ ਸੀ, ਪਰ ਥੱਲੇ ਫਰਸ਼ ਨਹੀਂ ਸੀ। ਉਹ ਕਮਰਾ ਬਚਨੀ ਨੂੰ ਦਿੱਤਾ ਗਿਆ। ਬਚਨੀ ਕੇ ਕਮਰੇ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਬਹੁਤ ਹੀ ਵੱਡਾ ਪਿੱਪਲ ਦਾ ਦਰਖਤ ਸੀ ਤੇ ਉਹਦੀਆਂ ਟਾਹਣੀਆਂ ਬਚਨੀ ਦੇ ਕਮਰੇ ਵਿੱਚ ਛੂੰਹਦੀਆਂ ਸੀ। ਉਸ ਤੋਂ ਥੋੜ੍ਹੀ ਦੂਰ ਗਲੀ ਦੇ ਮੇਨ ਗੇਟ ਤੋਂ, ਜੋ ਕਿ ਲੱਕੜ ਦਾ ਬਣਿਆ ਹੋਇਆ ਸੀ, ਦੇ ਵਿੱਚ ਇੱਕ ਛੋਟੀ ਜਿਹੀ ਬਾਰੀ ਰੱਖੀ ਹੋਈ ਸੀ।
ਚੌਂਕੇ ਤੋਂ ਥੋੜ੍ਹੀ ਵਿੱਥ 'ਤੇ ਨਲਕਾ ਲੱਗਿਆ ਹੋਇਆ ਸੀ ਅਤੇ ਹੇਠਾਂ ਕੱਪੜੇ ਧੋਣ ਨੂੰ ਫਰਸ਼ ਵੀ ਲਾਈ ਹੋਈ ਸੀ। ਉਸ ਤੋਂ ਕੋਈ 30 ਕੁ ਫੁੱਟ ਦੀ ਦੂਰੀ 'ਤੇ ਪਸ਼ੂਆਂ ਅਤੇ ਤੂੜੀ ਵਾਸਤੇ ਵੱਡਾ ਸਾਰਾ ਇੱਕ ਬਰਾਂਡਾ ਬਣਾਇਆ ਹੋਇਆ ਸੀ, ਜੋ ਆਮ ਕਮਰਿਆਂ ਦੀਆਂ ਛੱਤਾਂ ਨਾਲੋਂ ਦੁੱਗਣਾ ਉੱਚਾ ਛੱਤਿਆ ਹੋਇਆ ਸੀ। ਉਸ ਨੂੰ ਲੱਕੜ ਦੀ ਚੱਕਵੀਂ ਪੌੜੀ ਹੀ ਲਾਈ ਹੋਈ ਸੀ, ਕੋਈ ਪੱਕੀ ਪੌੜੀ ਨਹੀਂ ਚੜ੍ਹਾਈ ਸੀ ਤੇ ਉਸ 'ਤੇ ਹੀ ਗੋਹਾ ਪੱਥਿਆ ਜਾਂਦਾ ਸੀ। ਉਸ ਦੇ ਮੂਹਰੇ ਮੇਨ ਗੇਟ ਵਾਲੀ ਸਾਈਡ ਪੱਠੇ ਕੁਤਰਨ ਵਾਲੀ ਮਸ਼ੀਨ ਲਾਈ ਹੋਈ ਸੀ। ਪਸ਼ੂਆਂ ਦੀ ਲੰਬੀ ਖੁਰਲੀ ਬਣਾਈ ਹੋਈ ਸੀ, ਜਿਸ 'ਤੇ ਘੱਟੋ ਘੱਟ 20 ਪਸ਼ੂ ਆਰਾਮ ਨਾਲ ਖੜ੍ਹ ਕੇ ਪੱਠੇ ਖਾ ਸਕਦੇ ਸੀ। ਸੁੱਖ ਨਾਲ ਬਚਨੀ ਦੇ ਸਹੁਰੇ ਪਸ਼ੂ ਵੀ ਜ਼ਿਆਦਾ ਰੱਖਦੇ ਸੀ। ਬਚਨੀ ਦਾ ਸਮਾਨ, ਪੇਟੀਆਂ, ਦੋ ਲੱਕੜ ਦੀਆਂ ਕੁਰਸੀਆਂ ਤੇ ਬੈੱਡ ਉਸ ਕਮਰੇ ਵਿੱਚ ਰੱਖ ਦਿੱਤੇ ਗਏ। ਬਚਨੀ ਸੋਚਦੀ, ਸ਼ਾਇਦ ਸਾਰੇ ਕਮਰਿਆਂ ਵਿੱਚ ਹੀ ਫਰਸ਼ ਨਹੀਂ ਲੱਗੀ ਹੋਣੀ, ਕਿਉਂਕਿ ਉਹਦੇ ਕਮਰੇ ਵਿੱਚ ਤਾਜ਼ੀ ਹੀ ਗੋਹਾ ਮਿੱਟੀ ਫੇਰੀ ਹੋਈ ਸੀ। ਬਚਨੀ ਸੁਭਾਅ ਤੇ ਕੰਮ ਦੋਨਾਂ ਵੱਲੋਂ ਹੀ ਸੁਚੱਜੀ ਸੀ। ਬਚਨੀ 3 ਕੁ ਦਿਨ ਸਹੁਰੇ ਰਹੀ ਤੇ ਫਿਰ ਫੇਰਾ ਪਾਉਣ ਪੇਕੇ ਚਲੀ ਗਈ ਅਤੇ ਉਸ ਨੂੰ ਸਾਧੂ ਲੈਣ ਆ ਗਿਆ ਸੀ। ਕਰਮੀ ਦੇ ਸਹੁਰਿਆਂ ਦਾ ਘਰ ਵੀ ਅੱਧੇ ਕਿੱਲੇ ਵਿੱਚ ਬਗਲਿਆ ਹੋਇਆ ਸੀ। ਪਿੰਡ ਤੋਂ ਥੋੜ੍ਹਾ ਜਿਹਾ ਬਾਹਰ ਖੇਤਾਂ ਵੱਲ ਨੂੰ ਸੀ। ਉਹਨਾਂ ਦਾ ਘਰ ਇੱਕ ਲੰਬੀ ਲਾਈਨ ਵਿੱਚ ਹੀ ਛੱਤਿਆ ਹੋਇਆ ਸੀ, ਜਿਵੇਂ ਇੱਕ ਕਮਰਾ ਨਾਲ ਬਰਾਂਡਾ ਨਾਲ ਨਾਲ ਦੋ ਬੈਠਕਾਂ, ਨਾਲ ਫਿਰ ਬਰਾਂਡਾ ਤੇ ਫਿਰ ਇੱਕ ਹੋਰ ਕਮਰਾ ਜੋ ਕਰਮੀ ਦੇ ਹਿੱਸੇ ਆਇਆ ਹੋਇਆ ਸੀ। ਸਾਰੇ ਕਮਰਿਆਂ ਵਿੱਚ ਟਾਈਲਾਂ ਦੀ ਫਰਸ਼ ਲੱਗੇ ਹੋਏ ਸੀ। ਕਰਮੀ ਦੇ ਕਮਰੇ ਮੂਹਰੇ ਚੌਂਤਾ ਚੁੱਲ੍ਹਾ ਰਸੋਈ ਦੇ ਨਾਲ ਹੀ ਰਸੋਈ ਜਿੰਨਾ ਹੋਰ ਥਾਂ ਵੀ ਛੱਤਿਆ ਹੋਇਆ ਸੀ ਅਤੇ ਨਾਲ ਹੀ ਕੰਧੋਲੀ ਬਗਲੀ ਹੋਈ ਸੀ। ਇਸ ਤਰ੍ਹਾਂ ਵਿੱਚ 5-6 ਮੰਜੇ ਆਰਾਮਦਾਰ ਨਾਲ ਡਹਿ ਜਾਂਦੇ ਸੀ। ਕੰਧੋਲੀ ਦੇ ਨਾਲ ਵੱਡੀ ਸਾਰੀ ਇੱਕ ਨਿੰਮ ਲਾਇਆ ਹੋਇਆ ਸੀ। ਉਸ ਤੋਂ ਥੋੜ੍ਹੀ ਵਿੱਥ 'ਤੇ ਬੇਰੀ, ਨਿੰਮ ਤੇ ਬਰਕੈਣ ਦੇ ਦਰਖਤ ਲੱਗੇ ਹੋਏ ਸਨ। ਉਸ ਤੋਂ ਅੱਗੇ ਨਲਕਾ ਤੇ ਨਲਕੇ ਦੇ ਨਾਲ ਟੱਲੂ ਪੰਪ ਲੱਗਿਆ ਹੋਇਆ ਸੀ ਤੇ ਨਾਲ ਹੀ ਖੇਲ ਬਣੀ ਹੋਈ ਸੀ। ਉਸ ਦੇ ਦੂਜੇ ਪਾਸੇ ਪਸ਼ੂਆਂ ਦੀ ਲੰਬੀ ਖੁਰਲੀ ਬਣਾਈ ਹੋਈ ਸੀ ਤੇ ਬਰਾਂਡਾ ਵੀ ਛੱਤਿਆ ਹੋਇਆ ਸੀ ਤੇ ਨਾਲ ਹੀ ਪੋਲਟਰੀ ਫਾਰਮ ਵੀ ਬਣਾਇਆ ਹੋਇਆ ਸੀ, ਜੋ ਕਿ ਪੱਕੀਆਂ ਇੱਟਾਂ ਦਾ ਵੱਡਾ ਸਾਰਾ ਕਮਰਾ, ਜਿਸ ਦੇ ਆਸੇ-ਪਾਸੇ ਜਾਲੀਆਂ ਲੱਗੀਆਂ ਹੋਈਆਂ ਸੀ ਤੇ ਵਿੱਚ ਲੋਹੇ ਦੀਆਂ ਜਾਲੀਆਂ ਦੇ ਅਲੱਗ-ਅਲੱਗ ਛੋਟੇ ਵੱਡੇ ਖਾਨੇ ਬਣਾਏ ਹੋਏ ਸੀ, ਜਿਸ ਵਿੱਚ ਨਿੱਕੇ ਚੂਚੇ ਤੇ ਵੱਡੇ ਮੁਰਗੇ ਮੁਰਗੀਆਂ ਰੱਖੇ ਹੋਏ ਸੀ। ਇਹ ਸਭ ਦਾ ਸ਼ੌਂਕ ਕਰਮੀ ਦੇ ਘਰ ਵਾਲੇ ਨੂੰ ਸੀ। ਉਸ ਤੋਂ ਅੱਗੇ ਵੱਡੀ ਸਾਰੀ ਟਾਹਲੀ ਦਾ ਦਰਖਤ ਵੀ ਹੁੰਦਾ ਸੀ, ਜਿਸ ਨਾਲ ਵੱਡਾ ਸਾਰਾ ਰੱਸਾ ਪਾ ਕੇ ਇੱਕ ਲੁੱਟਰ ਜਿਹਾ ਕੁੱਤਾ ਬੰਨ੍ਹਿਆ ਪਿਆ ਸੀ। ਉਸ ਤੋਂ ਅੱਗੇ ਮੇਨ ਗੇਟ ਸੀ। ਮੇਨ ਗੇਟ ਦੇ ਪਰਲੀ ਸਾਈਡ 'ਤੇ ਤੂੜੀ ਦਾ ਵੱਡਾ ਸਾਰਾ ਕੁੱਪ ਲਿੱਪਿਆ ਹੁੰਦਾ ਸੀ ਤੇ ਨਾਲ ਹੀ ਪੱਠੇ ਕੁਤਰਨ ਵਾਲਾ ਟੋਕਾ ਵੀ ਲਾਇਆ ਹੋਇਆ ਸੀ। ਕਰਮੀ ਵੀ ਵਿਆਹ ਤੋਂ 3 ਦਿਨ ਬਾਅਦ ਪੇਕੇ ਫੇਰਾ ਪਾਉਣ ਆਉਂਦੀ ਹੈ ਤੇ ਸਾਧੂ ਜਾ ਕੇ ਉਸ ਨੂੰ ਲੈ ਆਉਂਦਾ ਹੈ। ਦੋਵੇਂ ਭੈਣਾਂ ਪੇਕੇ ਘਰ ਆ ਕੇ ਤੇ ਮਾਂ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀਆਂ ਨੇ। ਦੇਬੋ ਦੇ ਘਰ ਵਿੱਚ ਅਜੇ ਵਿਆਹ ਦਾ ਅੱਧ ਪਚੱਧਾ ਸਮਾਨ ਖਿਲਰਿਆ ਪਿਆ ਹੁੰਦਾ ਏ ਤੇ ਘਰ ਵਿੱਚ ਭੂਆ ਤੇ ਨਾਨਕਿਆਂ ਦਾ ਮੇਲ ਗੇਲ ਅਜੇ ਵੀ ਘਰ ਵਿੱਚ ਹੀ ਸੀ। ਦੋਵੇਂ ਭੈਣਾਂ ਆਪਸ ਵਿੱਚ ਮਿਲ ਕੇ ਬਹੁਤ ਹੀ ਖੁਸ਼ ਹੁੰਦੀਆਂ ਨੇ। ਦੋਵੇਂ ਇੱਕ ਦੂਜੀ ਨੂੰ ਆਪਣੇ ਸਹੁਰਿਆਂ ਦੇ ਘਰ-ਬਾਰ ਤੇ ਪਰਿਵਾਰ ਬਾਰੇ ਦੱਸਦੀਆਂ ਨੇ ਤੇ ਗੱਲਾਂ-ਗੱਲਾਂ ਵਿੱਚ ਤਾਰੀ ਉਹਨਾਂ ਤੋਂ ਪਹਿਲੀ ਰਾਤ ਬਾਰੇ ਪੁੱਛਦੀ ਹੈ ਤੇ ਦੋਨੋਂ ਨਾਂਹ ਵਿੱਚ ਸਿਰ ਹਿਲਾਉਂਦੀਆਂ ਨੇ। ਤੇ ਕਰਮੀ ਕਿੱਥੇ ਭਾਬੀ, ਮੈਂ ਤਾਂ ਉਸ ਦਾ ਮੁੱਖ ਵੀ ਨਹੀਂ ਦੇਖਿਆ। ਪਰ ਘਰ ਵਿੱਚ ਮੇਲ ਗੇਲ ਹੀ ਇੰਨਾ ਸੀ ਕਿ ਇੱਕ ਤਾਂ ਸਾਰਾ ਦਿਨ ਘੁੰਡ ਕੱਢ ਕੇ ਬੈਠੇ ਰਹੋ। ਜਦੋਂ ਕੋਈ ਬੁੜੀ ਕਹਿੰਦੀ ਬਈ ਤੁਹਾਡੀ ਬਹੂ ਦੇਖਣੀ ਹੈ ਤਾਂ ਉਦੋਂ ਕੁਝ ਪਲ ਲਈ ਘੁੰਡ ਉਤਾਂਹ ਚੁੱਕ ਦਿੰਦੀਆਂ ਸੀ ਤੇ ਜਦ ਚਲੀ ਜਾਂਦੀ ਤਾਂ ਫਿਰ ਉਵੇਂ ਹੀ ਘੁੰਡ ਨੂੰ ਹੇਠਾਂ ਕਰਕੇ ਬਿਠਾ ਦਿੱਤਾ ਜਾਂਦਾ ਸੀ। ਤੇ ਇਹੀ ਕੁਝ ਬਚਨੀ ਦਾ ਕਹਿਣਾ ਸੀ ਤੇ ਫਿਰ ਤਿੰਨੇ ਹੀ ਹੱਸ ਪੈਂਦੀਆਂ ਨੇ। ਦੋ ਕੁ ਦਿਨਾਂ ਵਿੱਚ ਹੀ ਕਰਮੀ ਤੇ ਬਚਨੀ ਨੇ ਆਪਦੀ ਮਾਂ ਨਾਲ ਲੱਗ ਕੇ ਸਾਰੇ ਕੰਮ ਘਰ ਦੀ ਸਾਫ਼ ਸਫਾਈ ਕਰਾ ਦਿੱਤੀ ਤੇ ਬਾਹਰ ਵਿਹੜੇ ਵਿੱਚ ਗੋਹਾ ਮਿੱਟੀ ਫੇਰ ਦਿੱਤੀ। ਬਚਨੀ ਤੇ ਕਰਮੀ ਆਪਣੇ ਸਾਰੇ ਆਂਢ ਗੁਆਂਢ ਤੇ ਸਕਿਆਂ ਦੇ ਘਰਾਂ ਵਿੱਚ ਮਿਲ ਕੇ ਆਈਆਂ ਤੇ ਕਿਸੇ ਨੇ ਉਹਨਾਂ ਨੂੰ ਗੁੜ ਜਾਂ ਖੰਡ ਦਿੱਤੀ ਤੇ ਨਾਲ ਹੀ ਆਪਣੀ ਪਹੁੰਚ ਅਨੁਸਾਰ ਸ਼ਗਨ ਵਜੋਂ ਪੈਸੇ ਵੀ ਦਿੱਤੇ। ਉਹਨਾਂ ਦੇ ਇਹ ਦਿਨ ਝੱਟ ਲੰਘ ਗਏ ਤੇ ਵਾਪਸ ਸਹੁਰਿਆਂ ਨੂੰ ਜਾਣ ਦੀ ਤਿਆਰੀ ਵੀ ਕਰ ਲਈ ਸੀ। ਦੇਬੋ ਨੇ ਆਪਣੀਆਂ ਦੋਵਾਂ ਧੀਆਂ ਲਈ ਸੂਟ ਬਣਾ ਕੇ ਦਿੱਤੇ ਤੇ ਹੋਰ ਵੀ ਲੋੜੀਂਦਾ ਸਮਾਨ ਜਿਹੜਾ ਕਿ ਚਾਹੀਦਾ ਸੀ ਉਹ ਵੀ ਲੈ ਕੇ ਦੇ ਦਿੱਤਾ। ਪਹਿਲਾਂ ਬਚਨੀ ਦੇ ਘਰ ਵਾਲਾ ਅਮਰ ਉਸ ਨੂੰ ਲੈਣ ਆਇਆ ਤੇ ਸਾਰਿਆਂ ਨੇ ਉਸ ਦੀ ਬਹੁਤ ਵਧੀਆ ਤਰੀਕੇ ਨਾਲ ਆਓ ਭਗਤ ਕੀਤੀ ਅਤੇ ਕਰਮੀ ਨੇ ਵੀ ਆਪਣੇ ਜੀਜੇ ਨੂੰ ਖੂਬ ਹਾਸਾ ਮਖੌਲ ਕੀਤਾ। ਪਰ ਅਮਰ ਨੇ ਸਾਲੀ ਦਾ ਬਿਲਕੁਲ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕੀਤਾ, ਬੁਰਾ ਨਾ ਮਨਾਇਆ, ਸਗੋਂ ਉਹ ਵੀ ਕਰਮੀ ਨੂੰ ਗੱਲ ਦਾ ਮੋੜਵਾਂ ਜਵਾਬ ਦਿੰਦਾ ਸੀ। ਦੇਬੋ ਕਰਮੀ ਨੂੰ ਘੂਰੀ ਜਾ ਵੱਟਦੀ, ਪਰ ਕਰਮੀ ਕਿੱਥੇ, ਮਾਂ ਨੂੰ ਕੁਝ ਗੌਲਦੀ ਨਹੀਂ ਸੀ ਤੇ ਮਾਂ ਨੂੰ ਕਹਿੰਦੀ, ਮਾਂ ਜੀਜੇ ਸਾਲੀ ਵਿੱਚ ਇੰਨਾ ਕੁ ਹਾਸਾ ਮਜ਼ਾਕ ਤਾਂ ਹੁੰਦਾ ਹੀ ਹੈ। ਰੋਟੀ ਪਾਣੀ ਖਾਣ ਤੋਂ ਬਾਅਦ ਸ਼ਾਮ ਨੂੰ ਅਮਰ ਬਚਨੀ ਨੂੰ ਲੈਣ ਆ ਗਿਆ ਤੇ ਉਹ ਪਿੰਡ ਵਾਪਸ ਮੁੜ ਗਏ। ਅਮਰ ਤੇ ਬਚਨੀ ਦੀ ਉਮਰ ਦਾ ਜ਼ਮੀਨ ਅਸਮਾਨ ਦਾ ਫਰਕ ਸੀ। ਅਮਰ ਦਾ ਰੰਗ ਵੀ ਥੋੜ੍ਹਾ ਜਿਹਾ ਪੱਕਾ ਹੀ ਸੀ, ਪਰ ਬਾਹਰੋਂ ਆਇਆ ਕਰਕੇ ਤੇ ਬਾਹਰ ਦੇ ਖਾਣ ਪਾਣ ਕਰਕੇ ਉਹਦੀ ਉਮਰ ਚਿਹਰੇ ਤੋਂ ਦਿਖ ਨਹੀਂ ਸੀ ਰਹੀ। ਵੇਖਣ ਵਾਲੇ ਨੂੰ ਤਾਂ ਇਉਂ ਲੱਗਦਾ ਸੀ ਕਿ ਉਹ ਉਮਰ ਦਾ 4-5 ਸਾਲ ਦਾ ਹੀ ਫਰਕ ਹੋਣਾ ਏ, ਜੋ ਸਭ ਲਈ ਇੱਕ ਰਾਜ਼ ਹੀ ਸੀ। ਪਰ ਉਸ ਦੇ ਉਲਟ ਬਚਨੀ ਤਾਂ ਸ਼ਮਕ ਜਿਹੀ ਪਤਲੀ ਜਿਹੀ ਮੁਟਿਆਰ ਸੀ ਤੇ ਰੰਗ ਵੀ ਗੋਰਾ ਚਿੱਟਾ ਸੀ। ਪਰ ਬਚਨੀ ਨੇ ਸਭ ਰੱਬ ਆਸਰੇ ਛੱਡ ਦਿੱਤਾ ਸੀ, ਕਿਉਂਕਿ ਆਪਣੇ ਮਾਪਿਆਂ ਨੂੰ ਕਿਸੇ ਗੱਲੋਂ ਉਹ ਤਕਲੀਫ ਨਹੀਂ ਦੇਣਾ ਚਾਹੁੰਦੀ ਸੀ।
ਅਮਰ ਪਹਿਲਾਂ ਹੀ ਵਿਆਹਿਆ ਹੋਇਆ ਸੀ। ਇੱਕ ਵਾਰ ਬਾਹਰ ਜਾਣ ਤੋਂ ਪਹਿਲਾਂ ਤੇ ਉਹ ਉਹਦੇ ਨਾਲ ਕਿਸੇ ਗੱਲੋਂ ਅਣਬਣ ਹੋ ਗਈ ਸੀ ਤੇ ਉਸ ਨੂੰ ਤਲਾਕ ਦੇ ਦਿੱਤਾ ਸੀ। ਦੂਜਾ ਵਿਆਹ ਉਸਨੇ ਬਾਹਰ ਹੀ ਕਰਵਾਇਆ ਸੀ ਤੇ ਉੱਥੇ ਉਸਦੇ ਦੋ ਤਿੰਨ ਬੱਚੇ ਵੀ ਸੀ, ਪਰ ਬਚਨੀ ਤੇ ਬਚਨੀ ਦਾ ਪਰਿਵਾਰ ਇਹਨਾਂ ਸਭ ਗੱਲਾਂ ਤੋਂ ਅਣਜਾਣ ਸੀ। ਇਸ ਕਹਾਣੀ ਦਾ ਅਗਲਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਵਾਂਗੇ ਜੀ। ਤੁਹਾਨੂੰ ਕਹਾਣੀ ਇਹ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।